ਸਰਬ ਕੱਲ ਮੁੱਖ ਮੰਤਰੀ ਸਾਹਿਬ ਜਦੋਂ ਆ ਗਏ ਤੇ ਮੇਰੀ ਮੈਂ ਬੋਲ ਨਹੀਂ ਸਕਦਾ ਸੀ ਤੇ ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਕਿ ਰਾਣੇ ਤੂੰ ਬਹਿ ਜਾ ਤੇਰੇ ਲਈ ਮੈਂ ਹੀ ਬੋਲ ਦੂੰ ਪਹਿਲਾਂ ਤਾਂ ਮੈਨੂੰ ਮਹਿਸੂਸ ਹੋਇਆ ਕਿ ਵੀ 4581 ਪੰਨਿਆਂ ਬਜਟ ਦੇ ਮੈਂ 4581 ਦੇ 81 ਪੜ੍ਹ ਕੇ ਆਇਆ ਸੀ ਤੇ ਟਾਈਮ ਨਹੀਂ ਮਿਲਿਆ ਮਹਿਸੂਸ ਹੋਇਆ ਵੀ ਟਾਈਮ ਨਹੀਂ ਮਿਲ ਰਿਹਾ ਸ਼ਾਇਦ ਸਦਨ ਚ ਕੋਈ 4581 ਪੜ੍ਹ ਕੇ ਨਾ ਆਇਆ ਹੋਵੇ ਪਰ ਫਿਰ ਕੁਝ ਸਮੇਂ ਬਾਅਦ ਮੈਨੂੰ ਮਹਿਸੂਸ ਹੋਣ ਲੱਗਾ ਕਿ ਯਾਰ ਮੁੱਖ ਮੰਤਰੀ ਸਾਹਿਬ ਨੇ ਇੰਨੀ ਵੱਡੀ ਗੱਲ ਕਹੀ ਪੰਜਾਬ ਚ ਤਾਂ ਕੀ ਮੈਂ ਕਹਿੰਦਾ ਇੰਡੀਆ ਚ ਕਿਸੇ ਸਦਨ ਚ ਨਹੀਂ ਕਿਸੇ ਮੁੱਖ ਮੰਤਰੀ ਨੇ ਗੱਲ ਇਹ ਕਹੀ ਹੋਗੀ ਤੇ ਮੈਨੂੰ ਇਹ ਤੋ ਬੈਠੇ ਨੇ ਮਹਿਸੂਸ ਹੋਵੇ ਸਪੀਕਰ ਸਾਹਿਬ ਕਿ ਮੁੱਖ ਮੰਤਰੀ ਸਾਹਿਬ ਨਹੀਂ ਬੋਲ ਰਹੇ ਮੈਂ ਬੋਲ ਰਿਹਾ ਪਰ ਫਿਰ ਮੈਂ ਆਪਣੇ ਦਿਮਾਗ ਨੂੰ ਟਿਕਾਣੇ ਸਿਰ ਲਿਆਂਦਾ ਮੈਂ ਤੂੰ ਨਹੀਂ ਬੋਲ ਰਿਹਾ ਮੁੱਖ ਮੰਤਰੀ ਸਾਹਿਬ ਹੀ ਬੋਲ ਰਹੇ ਹੈ ਕਈ ਵਾਰ ਬੰਦੇ ਨੂੰ ਭਲੇਖਾ ਲਾਈ ਜਾਂਦਾ ਫਿਰ ਮੈਂ ਕਿਹਾ ਵੀ ਮੁੱਖ ਮੰਤਰੀ ਸਾਹਿਬ ਬੋਲ ਰਹੇ ਆ ਤੇ ਆਪੋਜੀਸ਼ਨ ਰੋੜਾ ਨਹੀਂ ਪਾ ਰਹੀ ਸ਼ਾਂਤ ਹੋ ਕੇ ਸਾਰੇ ਜਿਹੜੇ ਸੁਣ ਰਹੇ ਆ ਰਾਣਾ ਇੰਦਰਪ੍ਰਤਾਪ ਬੋਲ ਰਿਹਾ ਗੱਲ ਇਹ ਆ ਵੀ ਰੂਹ ਸਾਡੇ ਦੋਵਾਂ ਦੀ ਇੱਕ ਆ। ਕੁਰਸੀ ਵੱਖਰੀ ਮੇਰਾ ਕੁਰਸੀ ਤੇ ਕੋਈ ਰਾਈਟ ਨਹੀਂ ਕੁਰਸੀ ਉਹਨਾਂ ਦੀ ਆ। ਰੂਹ ਸਾਡੀ ਆ। ਸਰ ਜੇ ਅੱਜ ਮੈਂ ਬੋਲ ਰਿਹਾ ਨਾ ਤੇ ਮੈਨੂੰ ਇਹ ਮਹਿਸੂਸ ਹੋ ਰਿਹਾ ਕਿ ਮੁੱਖ ਮੰਤਰੀ ਸਾਹਿਬ ਬੋਲ ਗਏ। ਗੱਲ ਇਹ ਆ ਵੀ ਸਾਡੀ ਸਰਕਾਰ ਬਜਟ ਆਇਆ 1.17 ਹਜ਼ਾਰ ਕਰੋੜ ਰੁਪਏ ਦਾ। ਤੇ ਸਭ ਤੋਂ ਵੱਡੀ ਸਮੱਸਿਆ ਜਿਹੜੀ ਪੰਜਾਬ ਦੇ ਗਰੀਬ ਲੋਕਾਂ ਨੂੰ ਹੈ ਉਹ ਹੈਗੀ ਆ ਇਲਾਜ ਕਰਾਉਣ। ਕਾਰਡ ਨਹੀਂ ਚੱਲਦੇ ਸੀ। ਤੇ ਸਾਡੀ ਸਰਕਾਰ ਨੇ ਪੰਜਾਬ ਦੀ ਸਰਕਾਰ ਨੇ ਪ੍ਰਧਾਨ ਮੰਤਰੀ ਬੀਮਾ ਯੋਜਨਾ ਤੋਂ ਉੱਤੇ ਵੱਧ ਕੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲਾਗੂ ਕੀਤੀ। 65 ਲੱਖ ਲੋਕਾਂ ਦੇ ਲਈ ਸਹੀ ਗੱਲ ਐ ਨਾ ਜੀ ਮਾਰੋ ਥਾਪੀ ਪੱਟ ਨੂੰ ਨਹੀਂ ਮਾਰਨੀ ਇਹਨੂੰ ਮਾਰਨੀ ਆ ਜੋਰ ਨਾਲ 65 ਲੱਖ ਬੰਦਿਆਂ ਨੂੰ ਸਪੀਕਰ ਸਾਹਿਬ ਮੈਂ ਕਹੂੰਗਾ ਕਾਂਗਰਸ ਇਹ ਵੀ ਮਾਰ ਦੇਣ ਥਾਪੀ ਲੋਕਾਂ ਦਾ ਬੜਾ ਫਾਇਦਾ ਮਾਰ ਦਿਓ ਮਾਰੋ ਮਾਰੋ ਥਾਪੀ ਚਾਚਾ ਜੀ ਬਾਜਵਾ ਸਾਹਿਬ ਤੁਸੀਂ ਵੀ ਮਾਰ ਦਿਓ ਚਾਚਾ ਜੀ ਮਾਰ ਦਿਓ ਥਾਪੀ ਸਰ ਇਸ ਸਕੀਮ ਅੱਛਾ 5 ਮਿੰਟ ਅੱਗੇ ਚੱਲੀਏ ਛੇਤੀ ਛੇਤੀ ਸਪੀਕਰ ਸਾਹਿਬ ਨੇ ਟਾਈਮ ਦਿੱਤਾ ਇਸ ਸਕੀਮ ਲਈ ਸਾਡੀ ਸਰਕਾਰ ਨੇ 778 ਕਰੋੜ ਰੁਪਇਆ ਦਾ ਪ੍ਰੋਵੀਜ਼ਨ ਕੀਤਾ 65 ਲੱਖ ਬੰਦੇ ਨੂੰ 10 ਲੱਖ ਰੁਪਏ ਤੱਕ ਦੀ ਕੈਸ਼ਲੈਸ ਇਲਾਜ ਹੋਊਗਾ ਬੰਦਾ ਹਸਪਤਾਲ 'ਚ ਜਾਵੇ ਤੇ ਇਲਾਜ ਬਿਨ ਬਗੈਰ ਪੈਸੇ ਦਿੱਤੇ ਸਰ ਬੜੀ ਵੱਡੀ ਬੈਨੀਫਿਟ ਆ ਮੈਨੂੰ ਇਹ ਵੀ ਪਤਾ ਦੱਸਣਾ ਚਾਹੁੰਦਾ ਕਿ 65 ਲੱਖ ਚੋਂ 65 ਲੱਖ ਨੇ ਇੱਕ ਵਾਰ ਚ ਨਹੀਂ ਚਲ ਜਾਣਾ 25% 30% ਲੋਕ ਇਲਾਜ ਕਰਾਉਂਦੇ ਤੇ ਜਦੋਂ ਮੈਂ ਅੱਜ ਸਾਰੀ ਕੈਬਨਟ ਇੱਥੇ ਬੈਠੀ ਆ ਜਿਨ੍ਹਾਂ ਨੇ ਕੈਬਨਟ ਚ ਵੀ ਅਪਰੂਵ ਕੀਤਾ ਵਿੱਤ ਮੰਤਰੀ ਸਾਹਿਬ ਵੀ ਬੈਠੇ ਆ ਇਹ 6.5 65 ਲੱਖ ਬੰਦੇ ਨੂੰ 10 ਲੱਖ ਨਾ ਕਰੀਏ ਦਾ 6 ਲੱਖ ਕਰੋੜ ਰੁਪਏ ਦਾ ਖਰਚਾ ਹੋਣਾ ਤੇ ਮੇਰੀ ਕੈਬਨਿਟ ਨੇ ਦੱਸੇ ਵੀ ਇਹ 6.5 ਲੱਖ ਕਰੋੜ ਰੁਪਿਆ ਕਿੱਥੋਂ ਦਿੱਤਾ ਜਾਏਗਾ ਜੇ 30% ਲੋਕਾਂ ਨੂੰ ਵੀ ਦੇਣਾ ਪਿਆ ਤਾਂ ਵੀ 2.5 ਲੱਖ ਕਰੋੜ ਰੁਪਿਆ ਹੋ ਜਾਣਾ ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਮੇਰੇ ਹੈਲਥ ਮਿਨਿਸਟਰ ਸਾਹਿਬ ਸਾਰੇ ਗਣੇ ਬੈਠਿਆ ਸਰ 0.12% ਲੋਕਾਂ ਦਾ ਇਲਾਜ ਹੋ ਸਕਦਾ 778 ਕਰੋੜ ਰੁਪਿਆ ਜੋ 6.5 ਲੱਖ ਕਰੋੜ ਦਾ 7800 ਬੰਦਾ ਦਾ ਹੀ ਸਿਰਫ ਇਲਾਜ ਹੋ ਸਕਦਾ ਤੇ ਸਰਕਾਰ ਨੂੰ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਦੱਸੋ ਤਾਂ ਕਿ ਆਪਾਂ ਸਾਰੇ ਐਮਐਲਏ ਆ ਲੋਕਾਂ ਨੂੰ ਜਾ ਕੇ ਦੱਸ ਸਕੀਏ ਕਿ ਆਪਣਾ ਇਲਾਜ ਕਿੱਦਾਂ ਹੋਣਾ ਰਾਣਾ ਜੀ ਆਪਾਂ ਸਾਰੇ ਬਿਮਾਰ ਕਰ ਦੇਣੇ ਆ ਹਾਂਜੀ ਸਾਰੇ ਬਿਮਾਰ ਕਰ ਦੇਣੇ ਆ ਜਨਾਬ ਅੱਗੇ ਚੱਲੋ ਤੁਹਾਡਾ ਜੋ ਹੁਕਮ ਹੈ ਮੈਂ ਬਈਆ ਨਾ ਸਰ ਅੱਗੇ ਚੱਲ ਥੈਂਕ ਯੂ ਬੇਨਤੀ ਆ ਲੋਕਾਂ ਨੂੰ ਦੱਸ ਦਈਏ ਹੁਣ ਸਪੀਕਰ ਸਾਹਿਬ 65 ਲੱਖ ਚਲੋ ਜੀ ਮੈਂ ਮਾਨਯੋਗ ਮੈਂਬਰ ਸਾਡੇ ਯੰਗ ਮੈਂਬਰ ਹੈ ਮਿਹਨਤ ਕਰਦੇ ਆ ਮੈਂ ਅਪਰੀਸ਼ੀਏਟ ਕਰਦਾ ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਜੀ ਤੁਹਾਡੇ ਜ਼ਰੀਏ ਕਿ ਇੱਕ ਮੈਨੇਜਮੈਂਟ ਹੁੰਦੀ ਆ ਜਿਹੜੀ ਰਿਸੋਰਸਸ ਦੀ ਮੈਨੇਜਮੈਂਟ ਆ ਵਧੀਆ ਤਰੀਕੇ ਦੇ ਨਾਲ ਅਸੀਂ ਇਹਦੇ ਚ ਜਿਹੜਾ ਹਾਈਬ੍ਰਿਡ ਮਾਡਲ ਲਾਗੂ ਕਰਕੇ ਅਸੀਂ ਸਾਰੇ ਇਹਦੀ ਇਕਨੋਮਿਕਸ ਵਰਕਆਊਟ ਕਰਕੇ ਜਿਹੜਾ ਪਿਛਲਾ ਸਾਰਾ ਟ੍ਰੈਕ ਰਿਕਾਰਡ ਦੇਖ ਕੇ ਜਿਹੜੇ ਪਹਿਲਾਂ ਵੀ ਜਿਹੜੇ ਸਾਡੇ 45 ਜਿਹੜੇ ਲੱਖ ਫੈਮਿਲੀ ਸੀ ਗਿਆ ਉਹਦੇ ਵਿੱਚ ਅਸੀਂ ਉਹਨਾਂ ਨੂੰ ਕਿੱਦਾਂ ਮੈਨੇਜ ਕੀਤਾ ਕਿੰਨੇ ਲੋਕਾਂ ਨੇ 1 ਲੱਖ ਤੱਕ ਕਿੰਨਿਆਂ ਨੇ 2 ਲੱਖ ਤੱਕ ਕਿੰਨਿਆਂ ਨੂੰ ਅਸੀਂ ਉਹਦੇ ਚੜੀ ਸਰਵਿਸ ਆਊਟਸੋਰਸ ਕਰਨੀ ਆ ਉਹ ਸਾਰੇ ਮੈਨੇਜਮੈਂਟ ਕਰਕੇ ਇੱਕ ਕੰਪਰੀਹੈਂਸਿਵ ਸਟੱਡੀ ਕਰਕੇ ਅਸੀਂ ਉਹਦੇ ਚ ਬਹੁਤ ਸਾਰੇ ਕੰਸਲਟੈਂਟਸ ਨੂੰ ਕੰਸਲਟ ਕਰਕੇ ਸਕੀਮ ਬਣਾਈ ਹੈ ਇਹ ਉਹਦੀ ਜਿਹੜੀ ਬਾਕੀ ਦਾ ਜਿਹੜਾ ਸੀਕਰਟ ਆ ਦੈਟਸ ਇਨ ਦਾ ਆਰਟ ਆਫ ਮੈਨੇਜਮੈਂਟ ਵਿਚ ਇਜ਼ ਅ ਫਾਈਨਲ ਆਊਟ ਥੈਂਕ ਯੂ ਥੈਂਕ ਯੂ ਥੈਂਕ ਹੋ ਗਿਆ ਰਾਣਾ ਜੀ ਹੋ ਗਿਆ ਹੋ ਗਿਆ ਹੋ ਗਿਆ ਸੰਦੀਪ ਜਾਖੜ ਜੀ ਧੰਨਵਾਦ ਸਪੀਕਰ ਸਾਹਿਬ